ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੇ ਚੈਨਲ Dhillon Farm house। ਲੋ ਜੀ, ਆਪਣੀ ਅੱਜ ਵੀਡੀਓ ਸਵੇਰੇ ਸਵੇਰੇ ਹੋ ਚੁੱਕੀ ਹੈ ਸਟਾਰਟ। ਮੌਸਮ ਦੇਖੋ ਬਹੁਤ ਵਧੀਆ। ਸਵੇਰੇ ਸਵੇਰੇ ਸਾਡੇ ਪਾਣੀ ਖਤਮ ਹੋ ਗਿਆ ਸੀ, ਰਾਤੀ ਹੋ ਗਿਆ ਸੀ ਖਤਮ ਤਾਂ। ਇਹ ਪਾਣੀ ਖਤਮ ਹੋਇਆ 9 ਕੁ ਵਜੇ। ਹੁਣ ਸਵੇਰੇ ਮੈਨੂੰ ਲੱਗਦਾ ਟਰੈਕਟਰ ਨਾਲ ਪਾਇਆ ਪਾਣੀ। ਆ ਦੇਖਿਓ ਫੁੱਲ ਕਿੰਨੇ ਸੋਹਣੇ ਖਿੜੇ ਹੋਏ ਨੇ। ਇਹ ਦੁਪਹਿਰ ਦੇ ਟਾਈਮ ਬਹੁਤ ਖਿੜ ਜਾਂਦੇ ਨੇ, ਅਸੀਂ ਐਵੇਂ ਲਾ ਦੇ ਨੀਚੇ। ਚਲੋ ਜੀ, ਆਪਾਂ ਬਾਹਰ ਦੇਖਦੇ ਹਾਂ, ਬਾਹਰ ਪੈ ਰਿਹਾ ਗਾਜ ਆ, ਪਤਾ ਨਹੀਂ ਕੀ ਹੋ ਰਿਹਾ।
ਆ ਬੀਬੀ ਕਹਿੰਦੀ ਸਾਡੀ ਇੱਥੇ ਕੱਦੂ ਤੀ।
ਸਹੀ ਗੱਲ ਹੈ ਸਭ।
ਆ ਭੈਣ ਵੀ ਕਹਿੰਦੀ ਆ ਇੱਥੇ ਕੱਦੂ ਹੈ ਨਹੀਂ।
ਵਿਆਹ ਕਿਹਦਾ ਦੇਖਣਾ, ਕਿਹਦਾ ਵਿਆਹ ਦੇਖਣਾ? ਹੁਣ ਮੈਂ ਵਿਆਹ ਕਿਹਦਾ ਦੇਖਣਾ?
ਆਹ ਦੇਖ ਕਿੱਡਾ ਵੱਡਾ, ਆਹ ਦੇਖ ਉਹਦੇ ਵਿੱਚ।
ਕਿੱਥੇ? ਮੈਂ ਉਹੀ ਤੋੜਾਂਗੀ ਉਹਦੇ ਵਾਸਤੇ।
ਆਹ ਨਹੀਂ ਤੋੜਨਾ। ਆਹ ਕੋਈ ਕੱਦੂ ਦੇਖੀ ਕਿੰਨਾ ਹਰਿਆ
ਆਹਾ,
ਆਹ ਗਿਰ ਗਏ ਨਾ ਉਦੋਂ ਇੱਥੇ
ਨਹੀਂ, ਐ ਨੀ,
ਉਹ
ਦੇਖਿਆ
ਐ ਨਹੀਂ,
ਤਾਂ ਵਧੀਆ ਲੱਗਦਾ ਹੈ।
ਸੀ ਨੇ ਦੋਨਾਂ ਨੇ।
ਨਹੀਂ ਲੱਗਦਾ ਫਿਰ ਉਹੀ ਥੋੜਾ।
ਮੈਂ ਬੀਬੀ ਨੇ ਤੂੰ ਦਿਖਾਇਆ, ਮੈਂ ਕੱਦੂ ਖੜਾ, ਮੈਂ ਕਿੱਡਾ ਬੜਾ
ਉਹ ਤਾਂ ਕੱਚਾ ਵਧੀਆ ਵੀ ਨਹੀਂ ਲੱਗਣਾ ਫਿਰ।
ਹਾਂ।
ਹੋਇਆ ਵਾ।
ਉਹ ਹੈ ਹੀ ਨਹੀਂ ਤੀ ਇੱਥੇ, ਤੋੜਿਆ ਕਿਹਨੇ ਫਿਰ?
ਹੋਰ ਐਨ ਪੀਂਦਾ ਸੀ। ਕੱਚਾ ਕੱਚਾ ਤੋੜ ਉਈਓ ਲੱਗਿਆ ਹੋਣਾ।
ਭਰਿੰਡੀਆਂ ਹੋਈਆਂ ਮੈਨੇ। ਉਹ ਕਰੇਲੇ ਹੋਏ ਪਏ ਨੇ, ਕਰੇਲੇ ਤੋੜ ਲਈਏ।
ਯਾਰ ਬੈਨ ਤਾਂ ਨਹੀਂ ਲੰਘ
ਉਹ ਤੋੜ ਲਓ।
ਮਨਦੀਪ, ਸੰਧਾਰਾ ਦੇਣ ਨਹੀਂ ਜਾਣਾ ਕਿਸੇ ਦਾ,
ਆਈਏ ਨਹੀਂ। ਬਿਸਕੁਟ ਕਰਾਉਣ ਜਾਣੇ ਨੇ ਹਲੇ।
ਫਿਰ ਕੌਣ ਜਾਊਗਾ?
ਅੱਗੇ ਦੇਖ ਲੈ ਚੱਜ ਨਾਲ ਤੂੰ।
ਦੇਖਦੇ ਆ।
ਫਿਰ ਕੱਪੜੇ ਦੇਣਗੇ ਉਹ।
ਕੱਪੜੇ ਤਾਂ ਅਸੀਂ ਦੇ ਦਿੱਤੇ ਸੀਗੇ ਜਾਂ ਛੁੱਟੀਆਂ ਚ ਆਏ ਤੇ ਪੈਸੇ ਹੀ ਦਿੱਤੇ ਸੀਗੇ।
ਠੀਕ। ਚਲੋ ਕੋਈ ਨਹੀਂ, ਪਹਿਲਾਂ
ਹੁਣ ਕਰੇਲੇ ਤੋੜਦੇ ਆ ਫਿਰ। ਪਿੰਡਾਂ 'ਚ ਤਾਂ ਤੀਆਂ ਲੱਗਦੇ ਨੇ, ਅਸੀਂ ਰੋਜ਼ ਤੀਆਂ ਘਰ ਲਾ ਲੈਂਦੇ ਹੁੰਦੇ ਆ। ਆ ਦੇਖ ਸਵੇਰੀਆਂ ਲੱਗ ਜਾਂਦੇ ਆ। ਐਨੀ ਪਿੰਡਾਂ 'ਚ ਰੌਣਕ ਨਹੀਂ ਜਿੰਨੀ ਸਾਡੇ ਆ। ਉਹ ਦੇਖ ਬਹੁਤ ਚੱਲਦੇ ਰੋਡ। ਨਬੂ ਨਹੀਂ ਗਈਆਂ ਸਕੂਲ, ਉਹ ਲੰਘੀ ਬੈਨ ਉਹਨਾਂ ਦੀ।
ਆਪਣੇ ਤਾਂ ਉਰੇ ਵੀ ਨਹੀਂ ਕੁੱਟ ਹੋਇਆ ਜੀ।
ਗਈ ਤੇਰੀ ਮੰਮੀ ਕਰਾਉਣ?
ਨਾ, ਹਾਲ ਤਾਂ ਪਾਣੀ ਚਲਾ ਰਹੇ ਨੇ। 10 ਵਜੇ ਤਾਈਂ ਤਾਂ ਆਂਟੀ ਉਹ ਆਪਣਾ ਹੀ ਸਮਾਨ ਕੱਢਦੇ ਨੇ। 10 ਵਜੇ ਤੋਂ ਬਾਅਦ ਚ ਫਿਰ
ਹਾਂ,
ਭੀੜ ਵੀ ਬਹੁਤ ਹੁੰਦੀ ਆ ਹੁਣ ਤਾਂ, 8-8, 10-10 ਕਿੱਲੋ ਦੇ ਕਰਾਉਂਦੇ ਨੇ।
ਬਹੁਤ ਜ਼ਿਆਦਾ। ਬਹੁਤ ਕਰਾ ਰਹੇ ਨੇ।
ਉਹ ਜਿਹੜੇ ਤੇਲ ਵਾਲੇ ਢੋਲ ਨਹੀਂ ਹੁੰਦੇ।
ਇਹਨੂੰ ਪੁੱਛੀ ਤੂੰ ਕੌਣ ਆ, ਇਹਨੂੰ ਪੁੱਛੀ ਕੌਣ ਆ।
ਤੂੰ ਕੌਣ ਆ? ਮੈਂ ਹਜੇ ਕਨਫਿਊਜ਼ ਆ ਥੋੜੀ ਥੋੜੀ ਜਿਹੀ, ਇੱਕ ਨਾਲ ਪੱਕਾ ਹੋ ਜਾਊਗਾ।
ਮਾਰਤਾ
ਕਿੱਥੇ ਦੀ ਸੱਪ?
ਇੱਥੋਂ ਨਿਕਲਿਆ, ਇੱਥੋਂ ਐਂ ਵੜ ਗਿਆ। ਦਰਸ਼ਨ ਕੇ ਅੰਦਰ ਬਾੜਤਾ, ਮਾਰੇ ਮੂਰਿਆ ਨਹੀਂ। ਅਸੀਂ ਕਿਹਾ ਚੱਲ ਮਾਰਦੇ ਨਹੀਂ ਹੁੰਦੇ। ਗੁਰਦੁਆਰੇ ਹੋਰ ਜਾਂਦਾ ਚਾਚਾ ਕਿਵੇਂ ਪੁੱਛਦਾ ਹੌਲੀ ਦੇ ਕੇ। ਨੀਤੂ ਦਾ ਰਿਸ਼ਤਾ ਕਰਨ ਗਿਆ ਤੀ, ਕਰੇ ਆਂਦਾ।
ਹਾਂ,
ਕੁੜੀਆਂ ਆ ਨਾ, ਇਹ ਜੰਤਰ ਇੱਧਰ ਕਰ ਲੈ ਇਹਨਾਂ ਨੂੰ। ਤੇਰੀ ਦੂਈ ਮਾਮੀ ਨੇ ਦੇਖ ਲੈ ਤੇ ਚੱਕ ਕੇ ਲੈ ਜਾਣਾ।
ਇਹ ਕੀ ਆ ਜੰਤਰ?
ਹੈਗਾ ਕੋਈ?
ਇਹ ਦੱਸਣਾ ਨਹੀਂ ਹੈਗਾ, ਇਹ ਐ ਕਰਕੇ ਐ ਤੋੜ ਲੈਂਦਾ।
ਕੀ ਤੋੜਦੇ ਆਏ ਕਰਕੇ?
ਅਸੀਂ ਦੱਸਣਾ ਨਹੀਂ ਕਿ ਵੀ ਅਸੀਂ ਅਮਰੂਦ ਤੋੜਨ ਵਾਸਤੇ ਐ ਰੱਖਿਆ ਹੋਇਆ।
ਜਾ ਉਹ ਲੈ ਕੇ ਆ।
ਕੀ ਤੋੜਨ ਵਾਸਤੇ?
ਕਿਆ ਲੈ ਕੇ ਆਈ
ਚਾਰ ਨਹੀਂ ਚੱਕ ਲਿਆ।
ਕੀ ਤੋੜਨ ਵਾਸਤੇ ਹੈ?
ਅਮਰੂਦ? ਅਮਰੂਦ, ਅਮਰੂਦ ਇਹਦੇ ਵਿੱਚ ਫਸ ਕੇ।
ਅਮਰੂਦ।
ਇਹ ਤਾਂ ਇੰਨੀ ਸੋਹਣੀ ਚੀਜ਼ ਟੁੱਟਦੀ ਐ ਇਹਦੇ ਨਾਲ ਤਾਂ। ਅੰਬ ਤੋੜ ਲਾ ਚਾਹੇ ਜਾਮਣਾ।
ਅਸਾਂ ਅੰਬ ਤੋੜ ਲਏ ਸੀਗੇ ਦੋ ਤਿੰਨ ਬੜੇ ਬਣਾ ਕੇ। ਇਹ ਸਾਡੇ ਕੋਲ ਛੋਟਾ ਪੀਸ, ਇੱਕ ਕੋਲ ਬੜਾ ਪੀਸ, ਉਹ ਬੜੇ ਡੰਡੇ ਤੇ ਆ ਵੀ ਉਹ ਅੰਬ ਆਰਾਮ ਨਾਲ ਦੋ ਅੰਬ
ਕਿਵੇਂ
ਅੰਬ ਕਿੱਥੋਂ ਤੋੜੇ ਤੀ ਤੁਸੀਂ?
ਤੋੜੇ ਆਰਾਮ ਨਾਲ, ਉਹਦੇ ਵਿੱਚ ਫਸ ਗਏ ਇਹ ਚੀਜ਼ ਦੇ ਐਵੇਂ ਵਿੱਚ ਫਸ ਗਏ।
ਤੁਹਾਡੇ ਇਹ ਚ ਕੀ ਚੋਰੀ ਆ? ਤੁਹਾਡੇ ਤੋੜਨ, ਤੁਹਾਡੇ ਸਿਰਫ ਚਾਰ ਬਸ। ਉਹ ਤਾਂ ਜਦ ਤੋੜਨ ਤੋਂ ਪਹਿਲਾਂ ਜਦੋਂ ਫਿਰ ਉਹ ਤੇਰੀ ਮੰਮੀ ਕਹਿ ਗਈ, ਕਹਿੰਦੀ ਸਾਰੇ ਤੋੜ ਕੇ ਅੰਦਰ ਰੱਖ ਲਓ।
ਆਹਾ, ਆ ਤੋੜਿਓ। ਆਹਾ, ਅਸੀਂ ਤਾਂ ਬੋਲਦੇ ਨਹੀਂ, ਆ ਤੋੜ ਕੇ ਦਿਖਾਇਆ ਜੇ ਤੁਹਾਡੇ 'ਚ ਹਿੰਮਤ ਆ।
ਆਹ ਪਤਾ ਨੀ ਕੀ ਨੇ ਇਹ, ਇਹ ਹਰੇਕ ਸਾਲ ਹੋ ਜਾਂਦੇ ਨੇ।
ਕਿੰਨੂ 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 ਕਿੰਨੂ।
ਐਨੀ ਤੂੰ ਇਹ ਉਰਿਆ।
ਇਹ ਬੇਕਾਰ ਨਹੀਂ ਹੈਗੇ, ਬੇਕਾਰ ਨਹੀਂ।
ਇਹ ਤਾਂ ਬੇਕਾਰ ਹੋਣਗੇ ਜਮਾਂ ਹੀ, ਸਾਡੇ ਹੈਗੇ ਦੀ ਉੱਥੇ,
ਇਹ ਨਾ ਨਾ, ਇਹਦੇ ਲੱਗੇ ਹੋਏ ਸੀ ਆਂਟੀ, ਇਹ ਤਾਂ ਇੰਨੇ ਮਿੱਠੇ ਸੀ।
ਇਹਨਾਂ ਦੇ ਤੇ ਉਹ ਕਿਹੜੇ ਕੱਲ ਓਟੇ ਤੇ ਪਏ ਤੇ
ਅਸੀਂ ਜਦ ਖਾਣੇ ਹੀ ਨਹੀਂ।
ਉਹ ਵਿੱਚ ਕੀ ਬੈਠਾ
ਕਿਹੜੇ ਓਟੇ ਤੇ ਪਏ ਤੇ ਉਹ ਇਹਨਾਂ ਦੇ ਤੇ
ਆਲਣਾ?
ਆਲਣਾ।
ਉਹ ਉੱਥੇ ਕਿਹੜੇ
ਆਲਣਾ ਕਿਹਦਾ ਪਾਇਆ ਹੋਇਆ ਉਹ?
ਨਾ
ਓਟੇ ਤੇ ਪਏ ਤੇ ਆ ਤਾਂ ਵਧੀਆ ਨੇ।
ਬੰਦੇ ਦਾ ਜਾਨਵਰ ਦਾ ਹੀ ਪਾਇਆ ਉਹ, ਹੋਰ ਆਲਣਾ ਕਿਹਦਾ ਪਾਇਆ ਇੱਥੇ?
ਵੀ ਮਿੱਠਾ
ਜਾਂ ਕਾਟੋ ਹੋਊ।
ਇਹਨਾਂ
ਖਾ ਕੇ ਦੇਖਿਆ,
ਪੰਜ ਛੇ ਕੁ ਲੱਗੇ ਹੋਏ ਸੀ ਇਹਨਾਂ ਦੇ ਪਿਛਲੀ ਵਾਰ, ਬਾਕੀ ਤਾਂ ਝੜ ਗਏ ਸੀਗੇ।
ਦੇ ਪਏ ਤੇ ਓਟੇ ਤੇ ਕਿਹੜੇ ਚੱਕੇ ਤੇ ਤੁਸੀਂ ਉੱਥੋਂ ਜਦ ਉਹ ਸਾਡੇ ਨਹੀਂ ਸੀ ਇਹਨਾਂ ਦੇ ਤੇ
ਖਾ ਕੇ ਦੇਖਿਆ।
ਹਾਂ, ਕਿੰਨੂ ਬੀਬੀ?
ਉਹ ਕੀ ਕਰੇ ਉੱਥੇ ਓਟੇ ਤੇ
ਹੁਣ ਕੱਚੇ ਹੀ।
ਨਾ ਨਾ, ਕੱਚੇ ਨਹੀਂ, ਪੱਕ ਗਏ, ਬਹੁਤ ਮਿੱਠੇ ਸੀਗੇ।
ਰੱਖੇ ਹੋਏ ਤੇ।
ਦੇਖੀ, ਉਹਨੂੰ ਲੈ ਕੇ ਦੇ।
ਉਹ ਜਿਹੜੇ ਇੱਧਰਲੇ ਪਾਸੇ ਆ ਜਾਂਦੇ ਨੇ ਉਹ ਤਾਂ ਬਾਹਰ ਨੇ।
ਕਿਹੜੀ ਆ ਇਹ? ਕੀ ਆ ਮਤੌਰੇ?
ਕੀ ਆ ਉਹ ਦੇਖਣਾ ਇਹਨੇ ਤਾਂ, ਕੀ ਆ? ਚਿੜੀ ਉਹ ਆ।
ਆਹ ਦੇ, ਆਹ ਦੇ,
ਉਹ
ਆਹੋ ਆ
ਜਲ ਮੁਰਗੀ ਆ, ਜਲ ਕੁੱਕੜੀ ਕੁ ਕੁ ਕੁ
ਤੇ ਤਾਂ ਗਿਰਿਆ ਪਿਆ ਤੇ ਇਹ ਪਤਾ ਨਹੀਂ
ਆਹ ਤੀ
ਕੁ ਕੁ।
ਕਾਹਦੇ ਤੇ ਬੈਠੀ
ਉੱਪਰ ਬੈਠੀ ਆ।
ਹਾਂ, ਕਿੰਨੀ ਸੋਹਣੀ ਲੱਗਦੀ ਆ।
ਆ ਉਹ ਆਂਦੇ ਇਹ
ਕੀ ਤੈਂ ਉਹਦੀ ਜਗ੍ਹਾ ਬੈਠਣਾ?
ਵਾਈਟ ਮੂੰਹ ਵਾਲਾ ਤਾਂ ਦੇਖ। ਉਹ ਦੇਖੋ
ਪਿਛਲੇ ਪਾਸੇ ਸਾਡੇ
ਓਏ
ਵਾਈਟ ਮੂੰਹ।
ਚਾਰ ਨਹੀਂ ਚੱਕ ਕੇ
ਸਾਰੇ ਤੇ ਐ ਨਹੀਂ ਉੱਠਦੀ ਆ ਉਹ।
ਉਹ ਦਰਸ਼ਨ, ਉੱਥੇ ਵੀ ਤਾਂ ਬੈਠਣਾ, ਤੂੰ ਇਹਦੀ ਜਗ੍ਹਾ ਬੈਠ ਜਾ। ਉਹ ਕਹਾ ਤਾਂ ਆਵੇ ਕੁਛ
ਨਹੀਂ ਕਦੇ ਤੇ ਮਾੜੀ ਮੋਟਾ ਕੋਈ ਕਰਦਾ ਹੋਊਗਾ।
ਰਾਤ ਦਰਸ਼ਨ ਦੀ ਜਾੜ ਹੈ, ਰੋਟੀ ਖੜੀ ਝਾੜਾ ਤਾਂ
ਉਹ ਤਾਂ ਇਹਦੀਆਂ ਤਾਂ ਗਈਆਂ,
ਹੈ
ਰੋਟੀ ਖੜੀ।
ਇਹਦੀਆਂ ਤਾਂ ਗਈਆਂ।
ਕੀ
ਇਹ ਤਾਂ
ਹੈਂ
ਨਾ ਉਹਦੇ ਕੱਢ ਲਵੇ ਹਿੰਮਤ,
ਆਹੋ।
ਦੇਖਦੇ ਹਾਂ।
ਉਹ ਤਿੱਗੀ ਆਈ
ਜਾਂ ਊਂ ਚੱਕ ਕੇ ਲੈ ਜਾ, ਗੋਲ ਕੱਚ ਜੇ ਦੇ ਰੱਖੀ ਉੱਥੇ।
ਇਹ ਤਾਂ ਅਜੇ ਤੱਕ ਤਾਂ ਟਿਕੀ ਹੋਈ ਆ। ਉਹ ਪਤਾ ਨਹੀਂ ਕੀ ਖਾਣੇ ਦੇ ਬਾਅਦ ਹੋ ਜਾਂਦਾ ਉੱਪਰ।
ਕੀ ਹੋ ਗਿਆ?
ਦਾ
ਰਾਤ ਇਹਨੇ ਰੋਟੀ ਖਾਧੀ ਤੇ ਨਾਲ ਅੰਬ ਦਾ ਅਚਾਰ ਲੈ ਲਿਆ। ਉਹ ਅੰਬ ਦਾ ਮਿਲਕ ਦਾ ਜਾੜ ਤੇ ਖਾਧੀ ਆ ਖੜੀ।
ਹਾਏ, ਉਹ ਜਾੜ ਕਹਿੰਦੀ ਨਾ ਖਾਵੇ,
ਜੜ ਤੇ ਕੀ ਨਾ ਖਾਵੇ,
ਇੱਧਰਲਾ ਪਾਸਾ ਦੂਆ ਪਾਸਾ ਖਾ ਲਈ ਕਹਿੰਦੀ ਉਹ।
ਦੂਏ ਪਾਸੇ ਕੀ ਹੈ ਬੜਾ
ਉਹ ਤਾਂ ਆਪੇ ਖਾਇਆ ਜਾਂਦਾ ਹੁੰਦਾ ਜਾਂ ਸੈੱਟ ਹੋ ਜਾਂਦੀ ਆ।
ਹਲੇ ਕਈ ਦਿਨ ਤੱਕ ਖਾਣਾ ਹੀ ਨਹੀਂ ਪੈਂਦਾ, ਜ਼ਖਮ ਹੁੰਦੇ ਨੇ ਨਾਲ।
ਇਹਨਾਂ ਮੂਹਰੇ ਜਾਲੇ ਲੱਗ ਜਾਂਦੇ ਨੇ, ਫਿਰ ਹੋਰ ਹੀ ਲੋਟ ਫੋਟੋ ਆਉਂਦੀ ਆ।
ਹਾਂ।
ਆਹ ਅਮਰੂਦ ਤੋੜੇ ਇਹਦੇ ਨਾਲ, ਇਹਦੇ ਨਾਲ ਇੱਕ ਨੇ ਟੁੱਟ ਜਾਂਦਾ ਹੈ।
ਥੱਲੇ ਨਹੀਂ ਗਿਰਦਾ
ਉਹ ਦੁੱਖ ਤਾਂ ਸਹੀ ਖੜ
ਇਹ। ਐਂ ਬਣਾਓ, ਐਂ ਹਾਂ ਦੇ,
ਆ ਲਓ ਜੀ, ਤੁਸੀਂ ਪਾ ਲਓ, ਮੈਂ ਤਾਂ ਐਂ ਤੋੜ ਲੂੰਗੀ।
ਜਿੱਥੋਂ ਮਰਜ਼ੀ ਹੋਵੇ ਹੈ।
ਅੱਜ ਤੋੜੀਏ ਛੇਤੀ।
ਜਿੱਥੇ ਮਰਜ਼ੀ ਨਹੀਂ, ਜਿੰਨਾ ਲੰਬਾ ਡੱਕਾ, ਜਿੱਥੇ ਤੱਕ ਡੱਕਾ ਉੱਥੇ ਤੱਕ ਪਹੁੰਚਣਾ ਚਾਹੀਦਾ।
ਯਾਰ ਆਪਣੇ ਨਿੰਬੂ ਵੀ ਦੇਖ ਕੇ ਆਣੇ ਨੇ।
ਇਹ 'ਚ ਕੀ ਬਰੀਕ ਜ਼ਿਆਦੇ ਨੇ, ਪਾਣੀ ਦੀ ਘਾਟ ਰਹਿ ਗਈ ਹੈ।
ਕਿਹੜਾ ਲੱਗੂਗਾ ਨਹੀਂ ਬਿਲਕੁਲ।
ਨਿੱਤ ਤੋੜਦੇ ਭਰਿੰਡੀਆਂ ਹੁਣ।
ਆ ਕਰੇਲੇ ਵੀ ਤੋੜਨੇ ਨੇ?
ਹੋਰ ਤੋੜ ਲਓ ਜੀ।
ਹੈਂ?
ਨਾ ਤੇ ਕਹਿੰਦੀ ਸੱਪ ਆਇਆ ਸੀਗਾ।
ਉਹ ਸੱਪ ਹੁਣ ਇੱਥੇ ਹੀ ਬੈਠਾ
ਜਿੱਦਣ ਦੀ ਇਹਨਾਂ ਦੇ ਘਰ ਆ ਗਈ, ਤੁਹਾਡੇ ਘਰ ਆ ਗਈ।
ਦੀ ਆਈ ਜੀ ਆ।
ਇਹੀ ਜੀ ਹੈ।
ਆ ਭਰਿੰਡੀਆਂ ਛੱਡ ਕੇ ਗਏ ਨੇ, ਦੇਖ ਲਾ।
ਹੁਣ ਤਾਂ ਵਧੀਆ ਚ ਜਾਣ ਵਾਲੇ ਹੋ ਗਏ, ਹੁਣ ਵੀ ਚੰਗੇ ਹੋ ਜਾਵਾਂਗੇ।
ਨੀਤੂ ਆ ਪਵਾਈ।
ਆ ਵੀਡੀਓ ਤਾਂ ਬੰਦ ਕਰ ਦੋ ਮੰਮੀ।
ਹੁਣੇ ਲੱਗੀ ਆ। ਆ ਦੇ ਇੰਨੀ ਭਰਿੰਡੀਆਂ ਆਉਣ।
ਲੋ ਜੀ, ਇੱਧਰ ਆਪਾਂ ਬਣਾ ਰਹੇ ਹਾਂ ਭਿੰਡੀਆਂ ਦੀ ਸਬਜ਼ੀ ਨਾਲੇ ਕਰੇਲਿਆਂ ਦੀ ਸਬਜ਼ੀ। ਇੱਧਰ ਧਰਤੀ ਦੁੱਧ ਨੂੰ ਉਬਾਲੀ। ਇਹਨਾਂ ਚ ਕੁੱਟਣੀਆਂ ਕਿਹੜੀਆਂ ਨੇ ਇਹ ਲਾਲ ਮਿਰਚਾਂ ਜੀ? ਆਹਾਂ।
ਆਹ ਕੁੱਟਣੀ।
ਬਸ ਠੀਕ ਹੈ। ਆ ਇਹ ਸਾਰੇ ਸਾਰੇ ਇਕੱਠੇ ਕਰਕੇ ਨਾ, ਹਾਂ।
ਆਹ ਧੋ ਚ ਸੁੱਟਣੀ ਆ, ਹਰੀਆਂ ਜਿਹੀਆਂ ਕੱਢ ਦੇਣੀਆਂ।
ਬਸ ਬਸ ਠੀਕ ਹੈ, ਇਹ ਉਹਦੇ ਵਿੱਚ ਸੁੱਟ ਦਿੰਦੇ ਆ, ਉਹ ਹੋ ਜਾਣਗੀਆਂ, ਸੁੱਕ ਜਾਣਗੀਆਂ।
ਸੁੱਕਣ ਵਾਲੇ ਚ।
ਬਾਕੀ ਇੱਧਰ ਅੰਮਾ ਬਣਾ ਰਹੇ ਨੇ ਸਬਜ਼ੀ, ਮੈਂ ਬਸ ਹੱਥ ਰੱਖ ਕੇ ਫਿਰ ਆਟਾ ਗੁੰਨਦੇ ਆ, ਰੋਟੀਆਂ ਪਕਾਉਂਦੇ ਆ। ਟਾਈਮ ਅੱਜ ਜ਼ਿਆਦਾ ਹੀ ਹੋ ਗਿਆ, ਟਾਈਮ ਹੋ ਗਿਆ 9 ਵੱਜ ਗਏ। ਦੇਖੋ, ਅੱਜ ਲੇਟ ਤਾਂ ਹੋ ਗਏ ਵੀ ਅੱਜ ਫਿਰ ਸਬਜ਼ੀ ਸੁਬਜ਼ੀ ਤੋੜਨ ਕਰਨ ਲੱਗ ਗਏ ਨਾ। ਇੱਧਰ ਆ ਰਹਿ ਗਏ ਤਿੰਨ ਲਾਣੇ ਉੱਪਰ, ਇੱਧਰ ਤਾਂ ਲੱਗ ਗਿਆ ਸਾਰੇ ਇੱਥੇ। ਹੁਣ ਆਪਾਂ ਏਸੀ ਜਿਵੇਂ ਮਰਜ਼ੀ ਲਾ ਲਵੇ ਬੰਦਾ, ਕੋਈ ਚੱਕਰ ਨਹੀਂ, ਹਵਾ ਬਾਹਰ ਨਹੀਂ ਜਾਊਗੀ, ਫਿਰ ਆਹ ਹਾਲ ਥੋੜ੍ਹਾ ਠੰਡਾ ਰਿਹਾ ਕਰੂਗਾ। ਹੁਣ ਮੇਰੇ ਕੱਪੜੇ ਵੀ ਦੇਖੋ ਕਿੰਨੇ ਪਏ ਨੇ, ਸਾਰਿਆਂ ਦੀ ਪ੍ਰੈਸ ਕਰਨੇ ਵਾਲੀ ਆ, ਟਾਈਮ ਹੀ ਨਹੀਂ ਮਿਲ ਰਿਹਾ ਜਮਾ ਵੀ, ਕਦੇ ਆਹ ਕਰ ਲਿਆ, ਕਦੇ ਉਹ ਕਰ ਲਿਆ। ਕਿੰਨੇ ਕੁ ਰਹਿ ਗਏ? ਤਿੰਨੇ ਰਹਿ ਗਏ ਹਨਾ ਜੀ ਬਸ।
ਹਾਂ, ਅੱਜ ਤਾਂ ਹੋਰ ਮਾੜਾ ਮੋਟਾ ਇਹਦਾ ਪਿਛਲੇ ਪਾਸੇ ਪੱਟੀ ਲਾਉਣੀ ਆ। ਹਵਾ ਹਵਾ ਕਈ ਵਾਰ ਜ਼ੋਰ ਨਾਲ ਆ ਜਾਂਦੀ ਹੁੰਦੀ ਆ।
ਓਕੇ। ਹਾਂ, ਸਹੀ ਗੱਲ ਹੈ ਜੀ।
ਉਹ ਜਿਵੇਂ ਰਾਤ ਨੂੰ ਉੱਥੇ ਕਿਰਲੀਆਂ ਆਉਂਦੀਆਂ ਤੇ ਬਹੁਤ ਕੁਛ ਆਉਂਦਾ ਸੀ ਉੱਪਰ ਨੂੰ।
ਸਹੀ ਗੱਲ ਹੈ, ਸਾਰਾ ਠੀਕ ਹੋ ਜਾਊਗਾ ਹੁਣ, ਚਲੋ।
ਸਾਰੀ ਉਮਰ ਬੰਦਾ ਘਰ ਬਣਾਈ ਜਾਂਦਾ।
ਸਹੀ ਗੱਲ ਹੈ ਜੀ। ਹਾਂ ਬੀਬੀ।
ਬੀਬੀ ਨੂੰ ਗਰਮੀ ਘੱਟ ਲੱਗਦੀ ਆ, ਸੇਕਣ ਵਾਸਤੇ ਜਾਂਦਾ।
ਸਹੀ ਗੱਲ ਹੈ। ਪੱਖਾ ਚਲਾ ਲਓ ਜੀ ਆਹ।
ਲਾ ਕੇ ਸਾਰੇ ਨਹੀਂ ਲੱਗੇ।
ਹੋਰ ਨਾਲੇ ਆ ਕੂਲਰ ਲਾਵਾਂ ਮੈਂ, ਹਵਾ ਆਊਗੀ ਬਾਹਰਲੀ। ਹੋਰ ਗਰਮੈਸ਼ ਤਾਂ ਦੇਖੋ, ਆ ਕੂਲਰ ਦੇ ਮੂਹਰੇ ਤਾਂ ਕੁਝ ਫਸਿਆ ਹੋਇਆ।
ਪਰੇ ਕਰਦੇ
ਉਹ ਤਾਂ ਉੱਪਰ ਨੂੰ ਫਸਿਆ ਹੋਇਆ, ਮੈਂ ਉਹਨੂੰ ਪਰ ਕਿਵੇਂ ਕਰਾਂ ਸੀ ਹੁਣ? ਕੂਲਰ ਚਲਾ
ਹੈ।
ਲੋ, ਕੂਲਰ ਚਲਾ ਲਿਆ। ਹੁਣ ਹਵਾ ਤਾਂ ਹੋਊਗੀ ਥੋੜੀ ਬਹੁਤ, ਗਰਮੈਸ਼ ਤਾਂ ਇੰਨੀ ਹੈ। ਵੈਸੇ ਹਨੇਰਾ ਜਿਹਾ ਹੋ ਗਿਆ ਐਵੇਂ ਲਾ ਕੇ ਨਾ ਉੱਪਰ ਜਿਵੇਂ ਹਨੇਰਾ ਜਿਹਾ।
ਲੋ ਲੋ ਜੀ, ਉਹ ਹੋ ਗਏ, ਲਾਣ ਲੱਗ ਗਏ ਸਾਰੇ, ਸੈੱਟ ਕਰ ਲਏ। ਮੈਂ ਹੁਣੇ ਆਈ ਆ। ਕਰਨੇ ਨੇ, ਮੈਨੂੰ ਲੱਗਾ ਕਰ ਲਏ ਨੇ, ਕਦੋਂ ਤਾਂ ਲੱਗੇ ਹੋਏ ਜੀ। ਇੱਧਰ ਆਪਾਂ ਰੋਟੀਆਂ ਵੀ ਪਕਾਤੀਆਂ। ਆਹ ਕੀ ਕੁੱਟ ਲੈ, ਚਟਨੀ ਬਣਾ ਵੀ ਲਈ, ਕਿਆ ਬਾਤ ਹੈ।
ਚਟਣੀ ਨਹੀਂ ਹੈਗੀ।
ਹਾਂਜੀ।
ਅੱਗੇ ਹਰੀਆਂ ਮਿਰਚਾਂ ਕੁੱਟੀਆਂ, ਅੱਜ ਲਾਲ ਕੁੱਟੀਆਂ ਨੇ ਤਾਜ਼ੀਆਂ ਤੋੜ ਕੇ।
ਅੱਛਾ, ਕਿਆ ਬਾਤ ਹੈ।
ਇਹ 'ਚ ਪਾ ਦੀ ਨੂਣ ਮਾੜੀ ਜਿਹੀ ਰੋਟੀ ਦੇ ਨਾਲ ਲਾ ਖਾ।
ਕਿਆ ਬਾਤ ਹੈ।
ਆ ਭਰਿੰਡੀਆਂ ਬਣਾ ਲਈਆਂ।
ਹਾਂਜੀ, ਮੈਂ ਰੋਟੀਆਂ ਬਣਾ ਕੇ ਹਟੀ ਸੀ ਹੁਣੇ।
ਆ ਕਰੇਲੇ ਬਣਾ ਲਏ।
ਆਹ ਬਣਾ ਲਈ ਕਰੇਲੇ, ਸਾਰੀ ਦਾਲ ਸਬਜ਼ੀ ਬਣਾ ਲਈ ਅਸੀਂ ਅੱਜ।
ਚਲੋ ਹੁਣ ਖਾਵਾਂਗੇ।
ਚਲੋ ਰੋਟੀ, ਭੁੱਖ ਬਹੁਤ ਲੱਗੀ ਹੋਈ ਆ। ਅੱਜ ਲੇਟ ਹੀ ਹੋ ਗਏ, ਅੱਜ ਵੱਜ ਗਏ ਦੇਖੋ 10 ਵੱਜ ਕੇ 10 ਮਿੰਟ ਹੋ ਗਏ ਨੇ ਅੱਜ। ਐਨੇ ਲੇਟ ਨਹੀਂ ਹੁੰਦੇ ਜੀ। ਲਓ ਜੀ, ਰੋਟੀ ਲਿਆਂਦੀ, ਰੋਟੀ ਬਹੁਤ ਘੈਂਟ ਆ, ਮੈਂ ਖਾ ਕੇ ਦੇਖੀ ਸਬਜ਼ੀ ਬਹੁਤ, ਸਾਰਾ ਕੁਝ ਘੈਂਟ ਆ ਸੱਚੀ, ਬਹੁਤ ਸਵਾਦ ਲੱਗੀ ਮੈਨੂੰ ਰੋਟੀ।
ਰੋਟੀ ਘੈਂਟ ਆ ਕਿ ਸਬਜ਼ੀ? ਇੰਨੀਆਂ ਤਾਂ ਖਾਧੀਆਂ ਵੀ ਨਹੀਂ ਜਾਣੀਆਂ, ਥੋੜ੍ਹੀਆਂ
ਨਾ ਇਹ ਥੋੜੀ ਜਿਹੀ ਸਾਈਡ ਤੇ ਰੱਖ ਲਈ ਆਪਣੇ ਹਿਸਾਬ ਦੇ ਨਾਲ। ਲੋ ਜੀ, ਸ਼ਾਮ ਦਾ ਟਾਈਮ ਆ ਤੇ ਹੁਣ ਆਪਾਂ ਜਾ ਰਹੇ ਹਾਂ ਬੁਟੀਕ ਵਾਲੇ ਦੇ। ਉਹ ਮੇਰੇ ਮੰਮਾ ਦੇ ਰਿਸ਼ਤੇਦਾਰੀ ਚ ਆ ਜਾਂਦੇ ਨੇ ਭਾਬੀ ਹੋਣੀ ਨੇ, ਆਪਾਂ ਕਈ ਵਾਰ ਉਹਨਾਂ ਦੀ ਵੀਡੀਓ ਬਣਾਈਆਂ ਨੇ। ਉਸ ਦਿਨ ਵੀ ਮੈਂ ਉਹਨਾਂ ਦੇ ਸਾਰੇ ਸੂਟ ਦਿਖਾਏ ਸੀਗੇ ਜਿਹੜੇ ਉਹਨਾਂ ਨੇ ਆਪ ਸਟਿਚ ਕਰੇ ਸੀ। ਹਾਂਜੀ,
ਅੰਦਰ ਜਾਲ ਜਾਂ ਕਿਹਨੇ ਪਾ ਲਾ ਮੱਕੜੀ ਨੇ ਅੰਦਰਲੇ ਪਾਸੇ।
ਗੱਡੀ ਦੇ ਅੰਦਰ।
ਹਾਂ,
ਹਾਂ, ਮੱਕੜੀ ਅੰਦਰ ਹੈ। ਚਲੋ ਜੀ, ਸੂਟ ਮੈਂ ਰੱਖ ਲਿਆ। ਅਸਲ 'ਚ ਨਾ ਮੇਰੀ ਫਰਾਕ ਸਵਾਈ ਉਹਨਾਂ ਤੋਂ ਹੁਣੇ, ਤਾਂ ਫਿਰ ਉਹ ਕਹਿੰਦੇ ਵੀ ਆ ਕੇ ਇੱਕ ਵਾਰ ਪਾ ਕੇ ਦੇਖ ਲੈਂਦੀ, ਬਹੁਤ ਸੋਹਣੀ ਆ ਫਰਾਕ। ਸੋ ਆਪਾਂ ਉੱਥੇ ਪਾ ਕੇ ਦੇਖ ਕੇ ਆਉਂਦੇ ਹਾਂ। ਵੈਸੇ ਫਿਟਿੰਗ ਤਾਂ ਸਹੀ ਆ ਹੋਊਗੀ, ਉਹ ਵੈਸੇ ਇੱਕ ਵਾਰ ਪਾ ਕੇ ਦੇਖ ਲਾਂਗੇ ਵੀ ਕਿਵੇਂ ਆ ਕਿਵੇਂ ਨਾ। ਸੋ ਚਲੋ ਜੀ, ਆਪਾਂ ਹੁਣ ਚੱਲਦੇ ਹਾਂ, ਉੱਥੇ ਜਾ ਕੇ ਵਲੌਗ ਸ਼ੂਟ ਕਰਦੇ ਹਾਂ। ਆ ਗਿਆ ਗੁਰ। ਲਓ ਜੀ, ਆਪਾਂ ਪਹੁੰਚ ਗਏ।
ਖੁੱਲ੍ਹਾ ਹੈ ਗੇਟ,
ਹਰਨ ਤਾਂ ਮਾਰ ਦੋ।
ਉੱਥੇ ਜਾ ਕੇ ਮਾਰਾਂ।
ਭਾਬੀ ਹੁਣਾਂ ਨੂੰ ਸਰਪ੍ਰਾਈਜ਼ ਦੇ ਦਿੰਨੇ ਹੁੰਦੇ ਜਦ ਵੀ ਆਉਂਦੇ ਆ।
ਗਏ ਹੋਏ ਨੇ ਕਿਤੇ।
ਸੱਚੀ ਕਹਿ,
ਆਹ ਦੇਖ ਗੱਡੀ ਨਿਕਲੀ ਬਾਹਰ।
ਇਹਨਾਂ ਦੀ ਗੱਡੀ ਕਿੱਥੇ?
ਹੋਰ ਕੀ ਆ।
ਭਾਬੀ ਨੂੰ ਸ਼ਾਇਦ ਪਤਾ ਹੋਊਗਾ ਵੀ ਇਹਨਾਂ ਨੇ ਆਉਣਾ।
ਥੋੜਾ ਭਾਰੀ ਨੇ ਮੰਨਦੀ ਆ, ਮੈਂ ਗਈ ਤੇ ਛੋਟ ਜਮੇ ਬਰੀਕ ਲੈਣ।
ਆ ਹੈਗੀ ਸਾਡੀ ਸੁਖਮਨ, ਜਿਹੜੀ ਹੁਣ ਮੇਰੀ ਵੀਡੀਓ ਬਣਾ ਕੇ ਮੇਰੇ ਫਰਾਕ ਦਿਖਾਣੀ ਆ, ਆਈਂ ਦਿਖਾ ਦੇ।
ਲਾਉਣੇ ਮੋਤੀ ਹੋਣੇ,
ਹੈਂ?
ਸੋ ਆਹ ਹੈਗੀ ਮੇਰੀ ਫਰਾਕ, ਭਾਬੀ ਨੇ
ਲਾਉਣੇ ਮੋਤੀ ਹੋਣੇ।
ਨਹੀਂ, ਹਾਂ, ਮੈਂ ਤਾਂ ਇਹੀ ਜਚੂਗੀ, ਮੈਂ ਕਿਹਾ ਇਹੀ ਜਿਹੀ ਜਚੂ, ਹੋਰ ਤਾਂ ਨਹੀਂ ਜਚਦੀ, ਮੈਂ ਤਾਂ ਐਂ ਕਹਿੰਦੀ ਸੀ।
ਸਟਿਚ ਕੀਤੀ, ਮੈਨੂੰ ਬਹੁਤ ਸੋਹਣੀ ਲੱਗੀ। ਬਹੁਤ ਘੈਂਟ ਲੱਗੀ ਆ ਸੱਚੀ, ਸਿਰਾ ਲਾਤਾ ਭਾਬੀ ਨੇ।
ਬਾਕੀ ਦੇਖ ਲਾ, ਨਹੀਂ ਕੋਈ ਹੋਰ ਦੇਖੂੰਗਾ।
ਸਹੀ ਲੱਗਦੀ ਆ ਮੈਂ
ਮੈਂ ਵੀ ਟਰਾਈ ਕਰਕੇ ਦੇਖੀ ਸੀ ਇਹ ਜਿੱਦਣ ਬਣੀ ਸੀ।
ਆ ਗਈ ਸੀ ਫਿਟਿੰਗ ਬਹੁਤ
ਕਹਿੰਦੇ ਮਿਲੇ ਨਹੀਂ ਹੈਗੇ ਛੋਟੇ।
ਇਹ ਲੈਸ ਨਾਲੋਂ ਤਾਂ ਉਹ ਸੂਟਾਂ ਸੋਹਣੀ ਲੱਗਦੀ ਜਿਹੜੇ ਉੱਪਰ ਬਾਜੂ ਬੂਜੂ ਹੋਏ ਨੇ।
ਵਧੀਆ। ਫਿਰ ਜੇ ਮੇਰੇ ਕੱਪੜੇ ਤੈਨੂੰ ਦੇ ਦਿਆ ਕਰੂੰ ਮੈਂ। ਨਹੀਂ, ਬਹੁਤ ਸੋਹਣੀ ਲੱਗੀ ਆ ਮੈਨੂੰ ਫਰਾਕ ਸੱਚੀ, ਪੂਰੀ ਸੋਹਣੀ ਆ।
ਫਿਰ ਰਹਿਣ ਤੋਂ ਹੋਰ ਲਾ ਦੇ ਕੋਈ ਹੋਰ ਮਿਲ ਜੂਗੀ।
ਇਹਦੇ ਨੀਚੇ ਦੇਖਾਂਗੀ ਹੁਣ ਮੈਂ ਕੀ ਲਵਾਂਗੀ।
ਨਾ ਲਿਆ ਕੇ ਲਾ ਦੂੰਗੀ ਮੈਂ, ਪਰ ਕਿਵੇਂ ਦੀ ਲਾਉਣੀ ਮੈਨੂੰ ਦੱਸੀ ਆ।
ਬਸ ਠੀਕ ਆ। ਅੱਛਾ, ਸਿਉਂ ਵੀ ਲਿਆ ਭਾਬੀ?
ਸਿਉਂ ਕੇ ਰੱਖਤਾ ਬਸ।
ਕਿਆ ਬਾਤ ਹੈ।
ਪਾਈ ਨਾ।
ਪਾਇਆ ਨਹੀਂ ਹੈਗਾ ਹਲੇ ਨਾਲ ਹੁਣ ਵੀ।
ਕਿੰਨਾ ਸੋਹਣਾ ਹੈ। ਇਹ ਪਹਿਲਾਂ ਤੋਂ ਹੀ ਐਵੇਂ ਸੀਗਾ ਜੀ?
ਸਾਰਾ ਕੁਝ ਬਣਿਆ ਬਣਾਇਆ ਦੀ ਹੈ।
ਇਹ ਉਹ ਚ ਨਹੀਂ, ਕੀ ਕਹਿੰਦੇ, ਜਾਰਜੱਟ ਨਹੀਂ,
ਜਾਰਜਟ। ਹੂੰ। ਮੰਮੀ ਵੀ ਕਹਿੰਦੀ ਸੀ ਐਵੇਂ ਦਾ ਲੈ ਲਈ।
ਇਹ ਆਰਗੰਜ ਲਾਇਆ ਵਾ ਤਾਂ।
ਨਹੀਂ ਜੀ, ਜਾਰਜਟ ਚ ਹੈ।
ਹਾਂ, ਇਹ ਵਧੀਆ ਚਾ ਨਹੀਂ।
ਵਧੀਆ ਚ।
ਕਿੰਨਾ ਸੋਹਣਾ ਹੈ ਭਾਬੀ।
ਹੂੰ, ਪਿਓਰ ਆ, ਪਿਓਰ ਆ।
ਬੜਾ ਸੋਹਣਾ ਸੂਟ ਹੈ ਯਾਰ।
ਇਹ 'ਚ ਦੋ ਤਿੰਨ ਕਲਰ ਦੀ, ਇੱਕ ਉਵੇਂ ਦਾ ਥੋੜਾ ਕੱਟ।
ਆ ਤੁਸੀਂ ਲਾਈ ਹੋਣੀ ਆਪੇ ਹਨਾ?
ਇਹ ਕੱਪੜਾ ਹੋਰ ਆ।
ਹਾਂ।
ਇਹ ਲੀਲਣ ਜੀ ਉਹਦੇ ਵਾਂਗੂ ਆ, ਸਿਲਕ ਜੀ ਲੀਲਣ, ਕਰੇਬ ਜਿਹਾ।
ਜਾਰਜਟ ਨਹੀਂ ਹੈ ਕੱਪੜਾ ਇਹ।
ਹਾਂ, ਜੋਰਜੱਟ।
ਇਹ ਨਾਭੇ ਦਾ।
ਹਾਂ, ਨਾਭੇ ਤੋਂ ਲਿਆਇਆ ਉਹ ਪਿਓਰ ਜੋਰਜੱਟ ਉਹ।
ਹੂੰ ਹੂੰ, ਪਿਓਰ ਚ ਆ।
ਹੂੰ।
ਵਧੀਆ ਆ ਦੁਪੱਟਾ ਯਾਰ।
ਸੂਟ ਬਹੁਤ ਸੋਹਣਾ ਆ, ਦੁਪੱਟਾ ਹੈ, ਸੂਟ ਹੈ।
ਆਹ ਦੁਪੱਟਾ ਨਹੀਂ ਬਣਾਇਆ ਤਾਂ ਉਹਨੇ ਆਪੇ ਆ।
ਹੂੰ ਹੂੰ ਹੂੰ, ਨਾ ਵਧੀਆ, ਬਹੁਤ ਵਧੀਆ।
ਹਾਂ, ਕਿੰਨਾ ਸੋਹਣਾ ਸੂਟ ਹੈ, ਬਹੁਤ ਸੋਹਣਾ ਸੂਟ ਹੈ ਭਾਬੀ।
ਹੂੰ, ਹਾਂ,
ਰੰਗ ਵਧੀਆ ਲੱਗਦਾ।
ਹੂੰ, ਰੰਗ ਵੀ ਬਹੁਤ ਪਿਆਰਾ ਹੈ।
ਕਲਰ ਤਾਂ ਬਹੁਤ ਵਧੀਆ ਹੈ।
ਜਿੱਦਣ ਅਸੀਂ ਨੇ ਲਿਆਂਦਾ ਉਦੋਂ ਇਹ ਕਹਿੰਦੀ ਮੈਨੂੰ ਫਿੱਕਾ ਲੱਗੀ ਜਾਂਦਾ। ਮੈਂ ਕਿਹਾ ਗਰਮੀ 'ਚ ਤਾਂ ਇੰਨਾ ਹੀ ਵਧੀਆ ਲੱਗੂਗਾ।
ਨਹੀਂ, ਗਰਮੀ ਚ ਤਾਂ ਇਹੀ ਵਧੀਆ ਲੱਗਦਾ।
ਹੂੰ।
ਇਹ ਸਲਵਾਰ।
ਬਹੁਤ ਸੋਹਣਾ ਹੈ।
ਹਾਂ, ਸਲਵਾਰ ਤੇ ਵੀ ਇਹਨੇ ਆਹ ਆਪੇ ਪੱਟੀਆਂ ਲਾਈਆਂ ਨੇ, ਸਿੰਪਲ ਤੀ ਫਿਰ ਐ ਬਣਾ ਲਿਆ।
ਹੂੰ, ਹੁਣ ਤਾਂ ਹੀ ਲਾਉਂਦੇ ਨੇ।
ਹਾਂ, ਡਿਜ਼ਾਈਨ ਸੀ।
ਹਾਂ, ਆ ਰਹੀ ਹੈ ਪਰ ਅੱਧ ਵਿਚਾਲੇ ਪਿਆ ਇਹ।
ਫਰੋਕ।
ਇਹ ਮੇਰਾ ਹੀ ਹੈ ਵੀ ਦੇਖਣਾ,
ਅੱਛਾ ਅੱਛਾ।
ਪਰ ਅੱਧ ਵਿਚਾਲੇ ਇਹ।
ਇਹ ਵੀ ਬਹੁਤ ਸੋਹਣਾ ਹੈ ਭਾਬੀ।
ਆਦੇ ਚ ਐ ਕੱਟ ਕੇ ਲੈਸ ਆਈ ਹੈ ਨੀਚੇ ਆ, ਲਾਉਣੀ ਆ ਹਲੇ, ਅੱਧ ਵਿਚਾਲੇ ਪਿਆ।
ਕਿਵੇਂ? ਅੱਛਾ, ਠੀਕ ਹੈ। ਭਾਬੀ, ਗਲਾ ਕਿੰਨਾ ਸੋਹਣਾ ਕੀਤਾ ਯਾਰ, ਆਹ ਬਾਵਾਂ ਕਿੰਨੀਆਂ ਘੈਂਟ ਨੇ ਯਾਰ।
ਅੱਛਾ, ਵਿੱਚ ਪਾਈ ਹੈ ਨੇ।
ਅੱਛਾ, ਕਿਵੇਂ ਮਤਲਬ ਕਿ ਲੱਗਦੀ ਹੈ, ਕਿੱਥੇ ਲੋਟ ਆਉਂਦਾ ਜਿਵੇਂ।
ਆਹ ਕਿਵੇਂ ਬਣਾਇਆ ਤੈਨੇ ਭਾਬੀ?
ਸਹੀ ਆ।
ਇਹ ਤਾਂ ਬੜਾ ਸੋਹਣਾ ਯਾਰ।
ਸਿੱਟੇ ਵੀ ਜਦ ਕਹੋ ਨਾ ਮੈਂ ਲੈਸਾਂ ਲਾਉਣ ਵਾਲੀ ਪਤਾ
ਆ ਦੇ ਐਵੇਂ ਬੈਨ ਪੱਟੀ ਆ ਗਈ ਸਾਰੀ ਇਹ।
ਹੂੰ।
ਅੱਗੇ ਲਾਉਂਦੀ ਨੇ ਜਿਹੜੇ ਮਾੜੇ ਮੋਟੇ ਲਾਉਂਦੇ ਆਈ ਬਿਨਾਂ ਦੀਆਂ ਭੈਣੇ ਜ਼ਿਆਦਾ।
ਸਹੀ ਆ।
ਬਹੁਤ ਸੋਹਣੇ ਸੂਟ ਨੇ ਭਾਬੀ ਸੱਚੀ।
ਮਾੜਾ ਮੋਟਾ ਜਿਵੇਂ ਬੱਚੇ ਬੁੱਚਾ ਨੂੰ
ਮੋੜ ਤੇ ਉਹਨਾਂ ਦੇ ਤਾਂ ਉਹ ਆ, ਰੰਗ ਜਿਹਾ ਵੀ ਉਤਰਨ ਲੱਗ ਗਿਆ ਸੀ ਫਿਰ।
ਇਹਨਾਂ ਚ ਉਹ ਪਊਗਾ, ਸ਼ੀਸ਼ੇ ਪੈਣਗੇ।
ਸੀਸੇ ਪਾਈ ਉਹ ਗਿੱਲਾ ਦੀ ਨਾ ਸੀਸਾ ਤਾਂ
ਹੂੰ।
ਪਹਿਲੇ ਸ਼ੀਸ਼ਾ ਪਊਗਾ, ਸ਼ੀਸ਼ਾ ਮੋੜਤਾ ਦੇ ਰੰਗ ਉਤਰ ਗਿਆ ਤਾਂ।
ਉਹ ਚ ਵੀ ਹੈ, ਇਹ ਚ ਵੀ।
ਗਿੱਲਾ ਦੀ ਉਹ ਸੀਸਾ ਵੀ ਬਣਵਾਇਆ ਦੁਬਾਰੇ।
ਉਹ ਪਾਇਆ।
ਉਹ ਭਾਈ ਨਾਲੇ ਪਾ ਲੈਣਗੇ ਫਿਰ ਉਹਦੇ।
ਹੂੰ
ਉਹ ਦੇਖ ਲਓ, ਫਤਿਹ ਨੇ ਤੋੜਿਆ।
ਹੂੰ।
ਨਾ ਲਾਦੇ ਮਾੜੀ ਠੋਕਰਾਂ ਟੁੱਟ ਜਾਂਦੇ ਨੇ ਜਿਹੜਾ ਪਤਲੇ ਹੁੰਦੇ ਨੇ। ਇਹ ਤਾਂ ਖੈਰ ਮੋਟਾ ਹੋਣਾ ਕਿ ਪਤਲਾ ਹੀ ਆ?
ਥੋੜੇ ਹੀ ਮਾਰੇ।
5 mm ਦਾ ਹੈ।
ਇਹ ਤਾਂ ਪਤਲਾ ਦੂਜਾ ਮੋਟਾ ਜਿਹੜਾ ਫਿਕਸ ਆ ਉਹ
ਇਹ ਪਤਲਾ ਏ।
ਨਹੀਂ ਹੈਗਾ ਪਤਲਾ।
ਮੋਟਾ।
ਆਹ ਪਿਆ ਟੋਟਾ ਭਾਈ, ਦਿਖਾਉਂ ਮੈਂ ਤੈਨੂੰ।
ਹਾਂ, ਮੋਟਾ।
ਆਹ ਰੱਖਿਆ ਤੜਕੇ ਮੈਂ ਕੰਚ ਨਾ ਮਾਰਨਾ।
ਹੂੰ।
ਇਹ ਨਿਆਣਾ ਨੇ ਬੰਨੇ।
ਆਹ ਚੀਜ਼ ਹੈ, ਦੇਖੋ, 5 mm ਦਾ।
ਮੁੰਡੇ ਦੇ। ਉਹ ਤਾਂ ਲੋਹਾ ਤੀ ਉਹ
ਮੋਟਾ ਹੈ।
ਆਹ ਗੇਟਾਂ ਮੂਹਰੇ ਵੀ ਅੜ ਜਾ।
ਜਲਾ ਹੀ ਮਾਰੇ ਪੱਥਰ ਦਾ ਹੁਣ ਤੋਂ ਨਹੀਂ।
ਹੂੰ, ਜਦੇ।
ਹਾਂ, ਕਹਿੰਦਾ ਦੀ ਗਰਮੈਸ਼ ਤਾਂ ਹੋਈ ਪਈ ਬਹੁਤ ਜ਼ਿਆਦਾ।
ਹਾਂ, ਗਰਮੈਸ਼ ਬਹੁਤ ਹੋਈ ਪਈ ਹੈ, ਗੁੰਮ ਹੋਇਆ ਪਿਆ।
ਗੁੰਮ ਹੋਇਆ ਪਿਆ। ਚਲੋ ਠੀਕ ਆ, ਚੰਗਾ ਫਿਰ।
ਚੰਗਾ, ਬੈਠੋ ਅੰਦਰ।
ਆਓ ਚੱਲੀਏ।
ਬਸ ਗਰਮੀ ਦੀ ਗੱਲ ਮਾੜਾ ਜਿਹਾ ਠੰਡ
ਚੰਗਾ ਭਾਈ, ਧਿਆਨ ਰੱਖੀ ਆਪਣਾ।
ਚੰਗਾ
ਲੋ ਜੀ, ਵਾਪਸੀ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਆ ਪਿੰਡ ਆਲੋਵਾਲ। ਇੱਥੇ ਹੁਣ ਅੱਗੇ ਕੁਛ ਕੁ ਦਿਨਾਂ ਤੱਕ, ਮੈਂ 3-4 ਤਰੀਕ ਦੀ ਆ ਹਨਾ ਜੀ, ਬਰਸੀ ਹੈ ਈਸਰ ਸਿੰਘ ਜੀ ਦੀ।
ਹਾਂ, ਤਿੰਨ ਦੀ।
ਤਿੰਨ ਦੀ ਸਟਾਰਟ ਆ, ਪੰਜ ਦੀ ਮਨਾਉਂਦੇ ਨੇ
ਹਾਂ, 5 ਤਰੀਕ ਦਾ ਅਖੀਰਲਾ ਹੈ। ਬਾਕੀ ਨਾਲ ਸਿੰਬੜੋ ਗੁਰਦੁਆਰਾ ਸਾਹਿਬ ਵੀ ਪਾਠ ਰੱਖੇ ਜਾਂਦੇ ਨੇ, ਉਹਨਾਂ ਦੇ ਇੱਕ ਦਿਨ ਪਹਿਲਾਂ ਹੁੰਦਾ।
ਇੱਕ ਦਿਨ ਪਹਿਲਾਂ।
ਆਪਾਂ ਉਰੇ ਆ ਕੇ ਮੱਥਾ ਜ਼ਰੂਰ ਟੇਕ ਕੇ ਜਾਵਾਂਗੇ, ਵੀਡੀਓ ਸਾਰੀ ਸ਼ੂਟ ਕਰਾਂਗੇ।
ਇਹ ਸੰਤ ਈਸਰ ਸਿੰਘ ਉਹਨਾਂ ਦਾ ਜਨਮ ਸਥਾਨ ਆ ਆਲੋਵਾਲ ਪਿੰਡ।
ਅੱਛਾ, ਠੀਕ ਹੈ, ਠੀਕ।
ਹਾਂ, ਪਿੰਡ ਦੇ ਵਿੱਚ ਆ ਭੋਰਾ।
ਹਾਂਜੀ।
ਇੱਧਰ ਭੋਰਾ, ਫਿਰ ਉੱਥੇ ਪਿੰਡ ਦੇ ਵਿੱਚ ਜਗ੍ਹਾ ਘੱਟ ਹੋਣ ਕਰਕੇ ਤਾਂ ਗੁਰਦੁਆਰਾ ਸਾਹਿਬ ਇੱਥੇ ਬਣਾ ਲਿਆ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਇੱਧਰ ਆ।
ਹਾਂ, ਭੋਰਾ ਸਾਹਿਬ ਅੰਦਰ।
4 4 5 6 ਏਕੜ ਕੁਛ ਲਿਖਿਆ ਹੋਇਆ, ਦੇਖੀ ਇੱਥੇ
ਹਾਂ। ਹਾਂਜੀ ਹਾਂ, ਆਹ ਸੀਗਾ ਜੀ ਗੁਰਦੁਆਰਾ।
ਕਿਹੜੇ ਕਿਹੜੇ ਦਿਨ ਦਾ?
3, 4, 5 ਦਾ।
3, 4, 5 ਅਗਸਤ।
3, 4, 5 ਅਗਸਤ।
3, 4, 5 ਦੇ ਹੀ ਆ।
ਤਿਆਰੀਆਂ ਫੁੱਲ ਚੱਲਣ ਲੱਗੀਆਂ ਹੋਈਆਂ ਨੇ।
ਆਹ ਹੁਣ ਤਿਆਰੀਆਂ ਚੱਲਦੀਆਂ।
ਬਹੁਤ ਇਕੱਠ ਹੁੰਦਾ ਜੀ ਉਰੇ ਤਾਂ।
ਥੋੜਾ ਸਾ ਉਹ ਇੱਧਰ ਆ ਪਿੰਡ ਆ, ਇੱਧਰ ਪਿੰਡ ਆ।
ਭੋਰਾ ਸਾਹਿਬ ਪਿੰਡ ਚ
ਠੀਕ ਹੈ ਜੀ।
ਆ ਵੀ ਰਸਤਾ ਜਾਂਦਾ, ਪਿੱਛੇ ਵੀ ਜਾਂਦਾ।
ਆ ਇੱਧਰ ਨੂੰ ਰਸਤਾ ਜਾਂਦਾ ਭੋਰਾ ਸਾਹਿਬ ਦਾ, ਆਪਾਂ ਉਰੇ ਵੀ ਜਾ ਕੇ ਆਵਾਂਗੇ।
ਆ ਜਾਂਦਾ ਰਸਤਾ। ਘੱਟ ਬਹੁਤ ਜ਼ਿਆਦਾ ਹੁੰਦਾ।
ਹੂੰ।
ਇਹ ਪਟਿਆਲੇ ਤੋਂ ਭਾਦਸੋਂ ਰੋਡ ਤੇ ਪੈਂਦਾ ਆਲੋਵਾਲ।
ਠੀਕ।
ਤੇ ਆਲੋਵਾਲ ਪਿੰਡ ਦੇ ਲਵੇ ਹੀ ਪੈਂਦਾ ਪਿੰਡ ਛਿੰਬੜੋ, ਤੇ ਇੱਥੇ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ।
ਠੀਕ ਹੈ।
ਹਾਂ, ਇਤਿਹਾਸਕ ਗੁਰਦੁਆਰਾ। ਉੱਥੇ ਇੱਕ ਦਿਨ ਪਹਿਲਾਂ ਉੱਥੇ ਜਿਹਨੇ ਸੰਤ ਤੀ ਉੱਥੇ ਦੇਖ ਰੇਖ ਤੀ, ਉਹ ਉਹਨਾਂ ਦੇ ਇੱਕ ਦਿਨ ਪਹਿਲਾਂ ਹੀ ਆ ਬਰਸੀ।
ਠੀਕ ਹੈ ਜੀ।
ਦੋਨਾਂ ਪਿੰਡਾਂ ਦਾ ਆਪਸ ਵਿੱਚ ਦੂਰੀ 1.5 ਕੁ ਕਿਲੋਮੀਟਰ ਦੀ ਆ ਮਸਾਂ।
ਠੀਕ ਹੈ। ਉਰੇ ਆਪਾਂ ਪੂਰਨਮਾਸੀ ਟਾਈਮ ਮੱਥਾ ਟੇਕਣ ਵੀ ਆਉਂਦੇ ਹੁੰਦੇ ਆ।
ਹਾਂ, ਇੱਥੇ ਪੂਰਨਮਾਸੀ ਬਣਾਈ ਭਰੀ ਆ ਭਰਦੀ ਆ।
ਠੀਕ ਹੈ ਜੀ। ਆ ਗਿਆ ਆਪਣਾ ਪਿੰਡ ਸਿੰਬੜੋ।
ਪਿੰਡ ਤੋਂ ਬਾਹਰ ਬਾਹਰ ਗੁਰਦੁਆਰਾ, ਕਿਲੋਮੀਟਰ ਤੇ ਅੱਧਾ ਕਿਲੋਮੀਟਰ ਤੇ।
ਐਂ ਜਾ ਕੇ ਇੱਧਰ ਦੇ ਨੂੰ ਆ ਜਾਂਦਾ।
ਹਾਂ,
ਹਾਂਜੀ,
ਆ ਗਿਆ ਸਿੰਘ।
ਆ ਗਿਆ ਪਿੰਡ ਸਿੰਬੜੋ ਜੀ।
ਆਵਾਂਗੇ, ਦਿਖਾਵਾਂਗੇ ਅਸੀਂ।
ਹਾਂਜੀ ਹਾਂ, ਇੱਧਰ ਨੂੰ ਗੁਰਦੁਆਰਾ ਸਾਹਿਬ ਦਾ ਰਸਤਾ ਜਾਂਦਾ, ਆਪਾਂ ਵੀਡੀਓ ਜ਼ਰੂਰ ਬਣਾਵਾਂਗੇ ਜੀ।
ਇੱਥੋਂ ਪਟਿਆਲਾ ਹੋਊਗਾ 20 ਕਿਲੋਮੀਟਰ ਸਾਰਾ।
ਠੀਕ ਹੈ। ਆ ਦਰਖਤ ਕਿੰਨੇ ਸੋਹਣੇ ਘੇਰਿਆ ਹੋਇਆ ਹਨਾ।
ਹਾਂ, ਧੁੱਪ ਨਹੀਂ ਆਉਂਦੀ ਇੱਥੇ, ਛਾਂ ਦਾ ਬਹੁਤ ਫਰਕ ਆ।
ਜਮਾ ਵੀ ਨੀ। ਹਾਂ, ਬਹੁਤ ਵਧੀਆ ਲੱਗਦਾ ਹੁੰਦਾ। ਪਹਿਲਾਂ ਜਦ ਮੈਂ ਸਕੂਟਰੀ ਤੇ ਆਉਂਦੀ ਹੁੰਦੀ ਸੀਗੀ, ਉਰੇ ਆ ਕੇ ਤਾਂ ਆਰਾਮਦਾਰੀ ਜਿਹੀ ਮਿਲ ਜਾਂਦੀ ਸੀ ਸਰੀਰ ਜਿਹੇ ਨੂੰ, ਗਰਮੈਸ਼ ਤੋਂ ਰਾਹਤ।
ਜਦ ਛਾਂ ਆ ਜਾਂਦੀ ਆ, ਆਪਾਂ ਚ ਧੁੱਪ 'ਚ ਜਾਂਦੇ ਹੁੰਦੇ, ਛਾਂ 'ਚ ਠੰਡੀ ਜਿਹੀ ਹਵਾ ਆਉਣ ਲੱਗ ਜਾਂਦੀ ਆ।
ਆ ਵੀ ਆ ਗਈ।
ਹਾਂਜੀ।
ਵਿੱਚ
ਚਲੋ ਜੀ, ਸ਼ਾਮ ਦਾ ਟਾਈਮ ਆ, 7 ਵੱਜ ਕੇ। ਦਾਲ ਸਬਜ਼ੀ ਦਾ ਮੈंने ਕੰਮ ਨਿਬੇੜ ਲਿਆ ਸੀਗਾ। ਹੁਣ ਅਸੀਂ ਨਾ ਐਵੇਂ ਪੇਚ ਕੱਸ ਰਹੇ ਹਾਂ। ਇੱਧਰੋਂ ਮੈਂ ਚੜ੍ਹਦੀ ਹਾਂ, ਦੂਜੀ ਸਾਈਡ ਤੋਂ ਮਾਮਾ ਚੜ੍ਹਦੇ ਨੇ। ਮੈਂ ਤੁਹਾਨੂੰ ਦਿਖਾਉਂਦੀ ਹਾਂ ਕੀ ਚੀਜ਼ ਕੱਸ ਰਹੇ ਹਾਂ ਆਪਾਂ। ਗਰਮੀ ਗਰਮੀ ਤਾਂ ਪਾਣੀ ਪਾਣੀ ਹੋ ਗਈ। ਆਹ ਦੇਖੋ, ਐਵੇਂ ਐਵੇਂ ਫੱਟੇ ਐਵੇਂ ਲਾ ਰਹੇ ਹਾਂ, ਉਧਰੋਂ ਨੱਟ ਪਾਏ ਹੋਏ ਨੇ, ਇੱਧਰ ਫਸਾਉਂਦੇ ਹਾਂ। ਆਹ ਮੈਂ ਬਾਅਦ 'ਚੋਂ ਫੇਰ ਛੇੜਖਾਨਾ ਕਰਿਆ, ਵਿਚਾਰਾ ਟੇਢਾ ਹੋ ਗਿਆ। ਐਵੇਂ ਸਿੱਧੇ ਲੱਗ ਰਹੇ ਨੇ। ਹੁਣ ਅਸੀਂ ਆਹ ਇਹ 'ਤੇ ਆ ਗਏ, ਆਹ ਲਾਈ ਆਪਾਂ ਨੇ ਪੌੜੀ ਵੀ ਇੱਧਰ ਸ਼ੀਸ਼ੇ ਨਾਲ ਸ਼ੀਸ਼ੇ 'ਚ ਦਬਾਅ ਨਾ ਪੈ ਜਾਵੇ। ਹੁਣ ਉਹ ਦੇਖ ਰਹੇ ਨੇ ਵੀ ਕਿਵੇਂ ਲੋਡ ਕਰੀਏ। ਬਾਕੀ ਮੈਂ ਤਾਂ ਪਸੀਨਾ ਪਸੀਨਾ ਹੋਈ ਪਈ ਹਾਂ। ਆਹ ਦੇਖੋ, ਪਸੀਨਾ ਪਸੀਨਾ, ਬਹੁਤ ਪਸੀਨਾ ਆਇਆ ਹੋਇਆ, ਭਰੀ ਪਈ ਹਾਂ ਮੈਂ ਤਾਂ ਪਸੀਨਾ। ਮੈਂ ਐਵੇਂ ਇੱਧਰ ਚੜ੍ਹ ਕੇ, ਐਵੇਂ ਚੜ੍ਹ ਕੇ ਆਹ ਵਾਲਾ ਪੇਚ ਕੱਸਦੀ ਹਾਂ ਐਵੇਂ। ਹੁਣ ਦੇਖਦੇ ਹਾਂ, ਮੰਮਾ ਆਉਣਗੇ, ਉਹਨਾਂ ਨੂੰ ਕਹਿੰਦੀ ਹਾਂ ਵੀਡੀਓ ਬਣਾਉਣ ਮਾੜੀ ਜਿਹੀ ਇੱਕ। ਸੋ ਬਸ ਇਹ ਤੋਂ ਬਾਅਦ ਆਪਾਂ ਕਰਾਂਗੇ ਆਪਣੀ ਵੀਡੀਓ ਨੂੰ ਐਂਡ। ਸਬਜ਼ੀਆਂ ਤਾਂ ਸਵੇਰ ਦੀਆਂ ਪਈਆਂ ਹੀ ਸੀਗੀਆਂ। ਕੀ ਲੈ ਕੇ ਆਵਾਂ ਜੀ?
ਦੋ ਸਕਰੂ ਲਿਆ।
ਸਕਰੂ ਕਿਹੜੇ?
ਹਾਂ, ਪੇਜ ਉਹ ਸਕਰੂ ਜਿਹੜੇ ਕਰਦੇ ਆ ਆਪਾਂ।
ਓਕੇ ਓਕੇ ਓਕੇ। ਚਲੋ ਜੀ, ਮੈਂ ਥੋੜ੍ਹਾ ਕਰ ਆਵਾਂ ਕੰਮ, ਬਾਅਦ ਚ ਆਪਾਂ ਬਣਾਵਾਂਗੇ ਵੀਡੀਓ।
ਨਟ ਕੱਸ ਰਹੇ ਹੋ?
ਹਾਂਜੀ, ਦੂਆ ਕੱਢਾਂ?
ਕਿੰਨੇ ਕੁ ਰਹਿ ਗਏ ਨੀ ਤੂੰ?
ਬਸ ਆਹੀ ਰਹਿ ਗਿਆ ਜੀ।
ਉਧਰ ਵੀ ਜਾ,
ਉਧਰ ਤਾਂ ਸਾਰੇ ਡਨ ਕਰਤੇ ਪਹਿਲਾਂ।
ਉਧਰ ਜਾਵਾਂ ਹੁਣ, ਨਾਲੇ ਇੱਧਰਲੇ ਪਾਸੇ ਨਾਲੇ ਉੱਧਰਲੇ ਪਾਸੇ। ਇੱਧਰ ਹਨੇਰਾ ਤੁਹਾਡੇ।
ਜ਼ੋਰ ਨਹੀਂ ਪੈਂਦਾ ਮੇਰਾ।
ਤੁਹਾਡਾ ਨਹੀਂ ਪੈ ਰਿਹਾ।
ਹਾਂ, ਹਟ ਜਾ। ਚੱਲ ਇਹ ਤੋਂ ਚੱਲ। ਹਾਂ,
ਇੱਕੇ ਨਟ ਨਹੀਂ ਕੱਸਿਆ ਜਾ ਰਿਹਾ,
ਕੱਸਿਆ ਗਿਆ ਜੀ।
ਕੱਸਿਆ ਗਿਆ।
ਪਤਾ ਗਿਆ ਨਾ, ਉੱਪਰਲਾ ਦੇਖ ਲੈਣਾ ਕਰਦੇ ਫੱਟੀ ਉਹ।
ਹਾਂਜੀ, ਉੱਪਰ ਸਾਰੇ। ਲੋ ਜੀ, ਸਾਰਾ ਕੁਝ ਓਕੇ ਹੋ ਗਿਆ। ਆ ਵਿਚਾਰੀ ਫੱਟੀ ਜਿਹੀ ਵਿੰਗੀ ਹੋ ਗਈ। ਤੇ ਆਪਾਂ ਕਰਦੇ ਹਾਂ ਆਪਣਾ ਵਲੌਗ ਨੂੰ ਇੱਥੇ ਹੀ ਐਂਡ। ਵਲੌਗ ਆਪਣਾ ਖਾਸਾ ਬੜਾ ਹੋ ਗਿਆ, ਇਸ ਤਾਂ ਤਿੰਨ ਚਾਰ ਕੰਮ ਕਰ ਲਏ ਆਪਾਂ ਨੇ ਸਾਰੇ ਦਿਨ 'ਚ।
ਆ ਲੈ।
ਸੋ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਆਪਣੇ ਅੱਗੇ ਪਰਿਵਾਰ ਦੇ ਵਿੱਚ ਜ਼ਰੂਰ ਸ਼ੇਅਰ ਕਰ ਦਿਓ, ਐਵੇਂ ਫੈਮਿਲੀ ਵਲੌਗਸ ਦੇਖਣ ਨੂੰ, ਘਰ ਦੇ ਕੰਮ ਕਾਰ ਕੀ ਹੁੰਦੇ ਨੇ, ਇਹ ਸਭ ਕੁਝ ਦੇਖਣ ਨੂੰ। ਬਾਕੀ ਹੁਣ ਅੱਗੇ ਗੁਰਦੁਆਰਾ ਸਾਹਿਬ ਜਾਇਆ ਕਰਾਂਗੇ ਆਪਾਂ ਆਲੂ ਵਾਲਾ, ਆਪਾਂ ਉੱਥੇ ਵੀ ਜ਼ਰੂਰ ਵੀਡੀਓ ਬਣਾਵਾਂਗੇ, ਸੋ ਵੀਡੀਓਜ਼ ਨੂੰ ਵੀ ਦੇਖਿਓ। ਸੋ ਲਓ ਜੀ, ਸ਼ਾਮ ਦਾ ਵਿਊ ਦੇਖੋ ਕਿੰਨਾ ਵਧੀਆ ਹੋਇਆ ਪਿਆ ਮੌਸਮ। ਤੇ ਆਪਾਂ ਕਰਦੇ ਹਾਂ ਜੀ ਆਪਣੀ ਵੀਡੀਓ ਨੂੰ ਇੱਥੇ ਹੀ ਐਂਡ। ਆਹ ਲੱਤਾਂ 'ਚ ਜਾਨ ਚੱਕਰ ਜਿਹੇ ਆਉਣ ਲੱਗ ਗਏ ਉੱਤੇ ਖੜ੍ਹ ਕੇ, ਕਾਫੀ ਗਰਮੀ ਬਹੁਤ ਜ਼ਿਆਦਾ ਹੈ, ਨੁੱਚੜੇ ਪਏ ਹਾਂ। ਮੈਂ ਵੀ ਮਸ਼ੀਨ ਅੰਦਰ ਲਾਉਂਦੀ ਹਾਂ ਆਪਣੀ।
ਆਹ ਦੇਖੋ ਜੀ, ਮਿਰਚਾਂ ਆਪਣੀਆਂ ਘਰ ਵਾਲੀਆਂ ਸਾਰੀਆਂ ਆ। ਹੁਣ ਸੁਕਾਵਾਂਗੇ ਇਹਨਾਂ ਨੂੰ ਸਾਰੀਆਂ ਨੂੰ। ਸੋ ਹੋਪ ਸੋ ਤੁਹਾਨੂੰ ਸਾਡੀ ਵੀਡੀਓ ਵਧੀਆ ਹੀ ਲੱਗੀ ਹੋਵੇ। ਚਲੋ ਜੀ, ਮੈਂ ਹੁਣ ਗਰਮੀ ਸੁਕਾ ਕੇ ਰੋਟੀ ਪਾਣੀ ਦੀ ਸਭ ਤਿਆਰੀ ਕਰਦੇ ਹਾਂ, ਦਿੰਦੇ ਹਾਂ ਸਾਰਿਆਂ ਨੂੰ, ਤੇ ਫਿਰ ਅਜੇ ਰੈਸਟ ਕਰਦੇ ਹਾਂ। ਸੋ ਆਪਾਂ ਹੁਣ ਮਿਲਦੇ ਹਾਂ ਆਪਣੇ ਨੈਕਸਟ ਵਲੋਗ।